ਕੱਲ੍ਹ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਇਹ ਸਾਰੀਆਂ ਖਬਰਾਂ ਚੱਲ ਰਹੀਆਂ ਨੇ ਵੀ ਸੁਪਰੀਮ ਕੋਰਟ ਨੇ ਉਮਰ ਕੈਦ ਦੇ ਜਿਹੜੇ ਕੈਦੀ ਨੇ, ਉਹਨਾਂ ਨੇ ਇੱਕ 2002 ਦਾ ਫੈਸਲਾ ਸੀ, ਨਤੀਸ਼ ਕਟਾਰੇ ਦਾ ਕਤਲ ਹੋਇਆ, ਉਹਦਾ ਦੋਸ਼ੀ ਸੀ ਜਿਹੜਾ, ਜਿਹਨੇ ਸਜ਼ਾ ਭੁਗਤੀ ਆ, ਉਹ ਸੀ ਸੁਖਦੇਵ ਪਹਿਲਵਾਨ। ਉਹਦੀ ਸਜ਼ਾ ਪੂਰੀ ਹੋ ਗਈ, ਉਮਰ ਕੈਦ ਸੀ, ਪੂਰੀ ਹੋ ਗਈ, ਉਹਨੂੰ ਰਿਹਾ ਕਰਨਾ। ਤਾਂ ਸੁਪਰੀਮ ਕੋਰਟ ਨੇ ਫਿਰ ਸਜ਼ਾ ਸਮੀਖਿਆ ਬੋਰਡ ਨੂੰ ਝਾੜ ਪਾ ਕੇ ਆਖਿਆ, ਉਹ ਕਹਿੰਦੇ ਜੇ ਇਸੇ ਤਰ੍ਹਾਂ ਤੁਸੀਂ ਰਿਹਾ ਨਾ ਕੀਤੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ ਤਾਂ ਜੇਲ੍ਹ 'ਚ ਹੀ ਮਰ ਜਾਣਗੇ। ਉਹਨੇ ਇਹ ਝਾੜ ਪਾਈ ਆ, ਇਹ ਉਸ ਸੁਪਰੀਮ ਕੋਰਟ ਦਾ ਬਿਆਨ ਹੈ। ਹੁਣ ਇੱਥੇ ਨਾਲ ਹੀ ਸੁਣੋ, ਉਹ ਸਿੱਖ ਬੰਦੀ ਸਿੰਘ ਨੇ ਜਿਹੜੇ, ਉਹਨਾਂ ਵਾਸਤੇ ਨਹੀਂ, ਜੋ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 28 ਸਾਲ ਤੋਂ ਅੰਦਰ ਆ, ਉਹਦੇ ਵਾਸਤੇ ਨਹੀਂ। ਉਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਜਿਹੜਾ 27 ਸਾਲ ਤੋਂ ਅੰਦਰ ਆ, ਉਹਦੇ ਲਈ ਨਹੀਂ। ਉਹ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜਾ 27 ਸਾਲ ਤੋਂ ਅੰਦਰ ਆ, ਉਹਦੇ ਲਈ ਨਹੀਂ। ਪਰਮਜੀਤ ਭਿਉਰਾ 25 ਸਾਲ ਤੋਂ, ਜਗਤਾਰ ਸਿੰਘ ਤਾਰਾ 17 ਸਾਲ ਤੋਂ, ਉਹਨਾਂ ਵਾਸਤੇ ਨਹੀਂ। ਉਹ ਬਹੁ ਗਿਣਤੀ ਆ ਜਿਹੜੀ। ਬਸ ਆਹੀ ਸੰਘੀ ਅਦਾਲਤਾਂ ਦਾ ਫਰਕ ਹੈ ਗੁਰੂ ਕੇ ਪਿਆਰਿਓ। ਜੇ ਤੁਸੀਂ ਹੋ, ਤੁਹਾਡੇ ਤੇ 751 ਲੱਗ ਜਵੇ, ਉਹਦੀ ਛੇਤੀ ਜ਼ਮਾਨਤ ਨਹੀਂ ਹੁੰਦੀ। ਉਹ ਕਾਤਲ ਬਣ ਕੇ ਵੀ 6-6 ਮਹੀਨਿਆਂ ਦੇ ਵਿੱਚ ਹੀ ਜ਼ਮਾਨਤ ਕਰਵਾ ਲੈਂਦੇ ਨੇ ਅਤੇ 4-5 ਸਾਲ ਉਹ ਕੈਦ ਕਰਕੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ, ਇਹ ਕਹਿ ਕੇ ਵੀ ਇਹਦਾ ਜਿਹੜਾ ਆਚਰਣ ਰਿਹਾ ਜੇਲ੍ਹ ਦੇ ਵਿੱਚ ਬੜਾ ਉੱਚਾ ਸੀ, ਬੜਾ ਚੰਗਾ ਰਿਹਾ ਹੈ। ਹੁਣ ਇਹਦੇ ਨਾਲ ਹੀ ਇੱਕ ਧਿਆਨ ਦਿਓ, ਮੇਰੇ ਕੋਲੇ ਖਬਰ ਉਹ ਮੈਂ ਸਾਂਭ ਕੇ ਰੱਖੀ ਹੋਈ ਆ, ਅੱਜ ਤੋਂ 4 ਸਾਲ ਪਹਿਲਾਂ ਇਹੀ ਸੁਪਰੀਮ ਕੋਰਟ ਦਾ ਇੱਕ ਹੋਰ ਬਿਆਨ ਸੀ। ਜਗਨਨਾਥਪੁਰੀ ਦੇ ਮੰਦਿਰ ਦੇ ਵਿੱਚ ਉੱਥੇ ਕਿਤੇ ਪੁਲਿਸ ਵੜ ਗਈ ਸੀ ਜਾਂ ਹਜੇ ਵੜੀ ਨਹੀਂ ਸੀ, ਜੁੱਤੀਆਂ ਸਣੇ। ਉੱਥੇ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਸੀ, ਕਹਿੰਦਾ ਜਗਨਨਾਥਪੁਰੀ ਦੇ ਮੰਦਿਰ 'ਚ ਕਦੇ ਵੀ ਪੁਲਿਸ ਜੁੱਤੀਆਂ ਦੇ ਨਾਲ ਦਾਖਲ ਨਹੀਂ ਹੋਊਗੀ। ਪਰ ਉਹਦੇ ਥੱਲੇ ਇੱਕ ਲਾਈਨ ਲਿਖੀ ਗਈ ਸੀ, ਲਾਈਨ, ਉਹ ਲਾਈਨ ਇਹ ਲਿਖੀ ਗਈ ਸੀ ਵੀ ਇਹਦੀ ਤੁਲਨਾ ਸੱਚਖੰਡ ਦਰਬਾਰ ਸਾਹਿਬ ਹਰਮੰਦਰ ਸਾਹਿਬ ਨਾਲ ਨਾ ਕਰਿਓ, ਕਿਉਂਕਿ ਉੱਥੇ ਤਾਂ ਅਸੀਂ ਫੌਜ ਨੂੰ ਜੁੱਤੀਆਂ ਸਣੇ ਨਹੀਂ, ਤੋਪਾਂ ਟੈਂਕਾਂ ਸਣੇ ਉਹ ਚੀਜ਼ਾਂ ਉੱਥੇ ਅੰਦਰ ਵਾੜੀਆਂ ਗਈਆਂ ਜਿਹੜੀਆਂ ਮਨਾਹੀ ਹੁੰਦੀਆਂ ਨੇ ਧਰਮ ਅਸਥਾਨਾਂ ਤੋਂ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਕਰਕੇ ਵਾੜੀ ਗਈ। ਉਹਨਾਂ ਵਾਸਤੇ ਕਾਨੂੰਨ ਹੋਰ ਨੇ, ਤੁਹਾਡੇ ਵਾਸਤੇ ਉਹਨਾਂ ਨੇ ਕਾਨੂੰਨ ਹੋਰ ਰੱਖੇ ਹੋਏ ਨੇ। ਤਾਂ ਹੀ ਤਾਂ ਅਸੀਂ 40 ਸਾਲ ਹੋ ਗਏ ਨੇ, ਇੱਥੇ ਤਾਂ ਕੁਦਰਤੀ ਆ, ਇਹ ਕੁਦਰਤੀ ਹੁੰਦੀ ਏ। ਨਿੱਝਰ ਵਰਗਿਆਂ ਦੀ ਸ਼ਹਾਦਤ ਰੰਗ ਲਿਆਈ, ਟਰੂਡੋ ਵਰਗਿਆਂ ਦਾ ਭਾਵੇਂ 2 ਮਿੰਟ ਦਾ ਹੀ ਬੋਲਣਾ ਸੀ ਪਾਰਲੀਮੈਂਟ ਦੇ ਵਿੱਚ, ਉਹਨੇ ਇੱਕ ਵਾਰ ਤਾਂ ਸਾਰਿਆਂ ਦੇ ਕੰਨ ਚੁਕਾਤੇ ਸੀ। ਇਹ ਕੁਦਰਤੀ ਏ, ਇਹ ਪ੍ਰਮਾਤਮਾ ਜਿਵੇਂ ਆਪਦੀ ਕਲਾ ਵਰਤਾਉਂਦਾ ਹੁੰਦਾ ਗੁਰੂ ਕੇ ਪਿਆਰਿਓ। ਪਰ ਇੱਕ ਸੱਚਾਈ ਜਿਹੜੀ ਹਕੀਕਤ ਆ, ਜਿਹੜੀ ਕੌੜੀ ਆ, ਉਹ ਭਾਵੇਂ ਅੱਜ ਮੰਨ ਲਓ, ਭਾਵੇਂ ਉਹ ਹੋਰ 5 ਸਾਲਾਂ ਨੂੰ ਮੰਨ ਲਿਓ, ਮੰਨਣੀ ਪੈਣੀ ਆ ਤੁਹਾਨੂੰ। ਕਦੇ ਵੀ ਇਨਸਾਫ ਨਹੀਂ ਮਿਲੂਗਾ। ਉੱਥੇ ਇਹੀ ਵੇਖਿਆ ਜਾਂਦਾ ਵੀ ਇਹ ਧਿਰ ਕਿਹੜੀ ਏ, ਕਮਜ਼ੋਰ ਨੇ, ਘੱਟ ਗਿਣਤੀ ਵਾਲੇ ਨੇ, ਇਹਨਾਂ ਲਈ ਹੋਰ ਫੈਸਲੇ ਹੋਣਗੇ। ਮਿਲਦਾ ਨਾ ਇਨਸਾਫ ਕਦੀ ਜ਼ਾਲਮ ਸਰਕਾਰਾਂ ਤੋਂ।